ਪਹੁੰਚ ਗਏ ਜੀ ਮਾਣੇ ਮਾਜਰੇ ਸੁਖਵੀਰ ਦੇ ਪੇਕਿਆਂ ਘਰ, ਪਰ ਇੱਥੇ ਕੁੰਡੇ ਕੰਡੇ ਖੁੱਲੇ, ਦਿਖਦਾ ਕੋਈ ਹੈ ਨਹੀਂ।
ਹੈਗੇ ਅੰਦਰ ਹੋ।
ਅੱਛਾ, ਉਧਰ ਕਿਧਰ ਬਾਥਰੂਮ ਗਏ ਵੇ?
ਹਾਂ, ਉਹਨਾਂ ਹੁੰਦੀ ਆ ਕਹਿੰਦੀ ਉਹ।
ਅੱਛਾ, ਫਿਰ ਠੀਕ ਹੈ, ਫਿਰ ਠੀਕ ਹੈ, ਫਿਰ ਠੀਕ ਹੈ। ਮੈਂ ਵੀ ਉਹਦੇ ਖੁੱਲੇ ਹੀ ਆ ਕੁੰਡੇ ਪਏ, ਫਿਰ ਤਾਂ ਠੀਕ ਹੈ।
ਨਹੀਂ ਨਹੀਂ।
ਲੈ ਪਾਣੀ ਦਾ ਘੁੱਟ ਦਾ ਪਿਲਾ ਦੇ ਫਿਰ।
ਅੱਛਾ ਨੂੰ ਫੋਨ ਕਰ, ਅੱਛਾ ਨੂੰ ਫੋਨ ਕਰਕੇ ਉਰੇ ਤਾਂ ਆਇਆ ਨਹੀਂ ਕੋਈ, ਅਸੀਂ ਮੁੜ ਚੱਲੇ।
ਹੂੰ? ਠੀਕ ਹੈ, ਕਹਿਣਾ ਕਹਿਣਾ। ਲਓ ਜੀ, ਮਾਤਾ ਵੀ ਸਾਡੀ ਆ ਗਈ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ?
ਪੈਰੀ ਪੈਣਾ, ਪੈਰੀ ਪੈਣਾ ਮਾਤਾ।
ਜਿਉਂਦਾ ਰਹੋ ਪੁੱਤ, ਤੰਦਰੁਸਤੀ ਰੱਖੇ ਤੁਹਾਨੂੰ, ਰਾਜੀ ਰਹੋ,
ਹੂੰ।
ਬਹਿ ਜਾ।
ਮਹਾਰਾਜ ਚੜ੍ਹਦੀ ਕਲਾ ਨਾਲ ਰੱਖੇ। ਅੱਜ ਤਾਂ ਅੱਜ ਤਾਂ ਮੇਰਾ ਪੁੱਤ ਮੈਨੂੰ ਮਿਲਣ ਆ ਗਿਆ।
ਤੂੰ ਦੱਸ ਤੇਰੀਆਂ ਸਿਹਤਾਂ ਕਿਵੇਂ ਆ? ਆ ਗਿਆ, ਮੈਂ ਤਾਂ ਬਹੁਤ ਦਿਨ ਦਾ ਕਹਿੰਦਾ ਇਹਨੂੰ ਵੀ ਚੱਲ ਚੱਲ ਚੱਲ।
ਆ ਕਿੰਨੇ ਝੂਠੇ ਕਮੋੜ।
ਗੱਪਾ
ਹਾਂ, ਮੈਂ ਤਾਂ
ਮੈਂ
ਇਹ ਮੈਂ
ਬਿਪਤਾ ਮੈਂ ਤਾਂ ਆਪਣੀ ਬਿਪਤਾ ਤੋੜੀ ਵੀ ਸੀ ਅੱਜ ਵੀ ਮੈਨੂੰ ਮਿਲਣ ਵੀ ਛੱਡ ਗਿਆ ਮੇਰਾ ਪੁੱਤ ਮੈਨੂੰ,
ਬੋਲੀ ਪਈ ਸੀ ਮੈਂ।
ਕੌਣ ਮੈਂ?
ਵੀ ਮੇਰਾ ਜਵਾਈ
ਹਾਂ,
ਅੱਛਾ,
ਵੀ ਨਹੀਂ ਆਉਂਦਾ।
ਹਾਂ, ਕਿਆ ਲੱਗੇ ਕਰਨਾ?
ਪੱਕਾ।
ਅੱਛਾ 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 ਅੱਛਾ।
ਪਾਣੀ ਲਿਆਵਾਂ ਮੈਂ ਤੁਹਾਨੂੰ।
ਮੈਂ ਲਿਆਉਣੀ ਆ ਲਿਆ।
ਇਹਨੇ ਲਿਆਉਣਾ, ਤੂੰ ਬੈਠ ਜਾ, ਤੂੰ ਲੱਗੀ।
ਕੜੇ ਦੇ ਨਹੀਂ, ਕੋਰੇ ਦੇ ਦੂਏ ਥਾਲੇ ਮਾ ਤੇ ਕਾਹਨੂੰ ਲਾਏ ਤੇ ਤੁਸੀਂ ਕਰਨੇ।
ਕੋਈ ਨਹੀਂ, ਤਾਂ ਕਿਆ ਹੋ ਗਿਆ?
ਲੈ, ਇਹਨਾਂ ਨੇ ਜਵਾਈਆਂ ਦਾ ਫਾਇਦਾ।
ਕਹਿੰਦੀ ਲੈ। ਅੱਛਾ
ਆਹੋ, ਔਖਾ ਹੁੰਦਾ, ਦੇਖਾ ਦੇਣਾ ਪੈ ਜਾਣਾ ਮੈਨੂੰ ਕਹਾ।
ਅੱਛਾ, ਨਾਲੇ ਕਹੀ ਜਾਂਦੀ ਮੇਰੇ ਪੁੱਤ ਨੇ ਖਹਿੜਾ ਛੱਡਤਾ ਮੇਰਾ, ਫਿਰ ਹੁਣ ਮੈਨੂੰ ਜੋ ਇੱਕ ਮਿੰਟ 'ਚ ਜਵਾਈ ਬਣਾਤਾ ਹੈ।
ਫਿਰ ਮੈਨੂੰ ਹੁਣ ਤਾਂ ਹੁਣ ਤਾਂ ਤੂੰ ਮੈਨੂੰ ਮਿਲਣ ਆ।
ਹੂੰ।
ਬੇਸ਼ੱਕ ਇਹ ਨਾ ਲਿਆ, ਮੈਨੂੰ ਜਿਹੀਆਂ ਚੀਜ਼ਾਂ ਆ ਗਈਆਂ, ਜਿਹਾ ਤੂੰ ਆ ਗਿਆ।
ਅੱਛਾ,
ਚੀਜ਼ਾਂ ਦੀ ਕੋਈ ਗੱਲ ਨਹੀਂ ਪੁੱਤ, ਤੂੰ ਮਿਲ ਜੇਗਾ ਮੈਨੂੰ। ਤੂੰ ਮਿਲਣ ਨਹੀਂ ਆਉਂਦਾ ਮੈਨੂੰ,
ਲੈ ਦੱਸ।
ਆਹੋ ਬਈ ਠੀਕ ਆ ਬੀਬੀ ਦੀ ਗੱਲ।
ਤੂੰ ਛੱਡ ਗਿਆ।
ਉਹ ਮੈਂ ਕੱਲ ਨਹੀਂ ਮਿਲਣ ਆਇਆ ਸੁਖਵੀਰ, ਉਹੀ ਦੱਸ ਹੈ,
ਲੈ ਪੀ ਲੈ।
ਤੂੰ ਪੁੱਤ ਸਾਡਾ ਖਹਿੜਾ ਛੱਡ ਗਿਆ, ਦੱਸ ਤੂੰ ਕਾਹਤੇ ਛੱਡ ਗਿਆ, ਕਿਆ ਗੱਲ ਹੈ?
ਪਤਾ ਹੀ ਨਹੀਂ ਮੈਨੂੰ।
ਹਾਂ, ਅੱਗੇ ਕਾ ਚਮਕਾਉਣ ਆਉਂਦਾ ਤਾਂ ਤਾਂ ਵੀ ਉਰੇ ਆ ਜਾਂਦਾ।
ਆ ਜਾਂਦਾ ਤਾਂ ਤੂੰ ਪੁੱਤ ਹੁਣ ਆਉਂਦਾ ਨਹੀਂ ਹੈਗਾ, ਤੇਰਾ ਮੋਹ ਘਟ ਗਿਆ।
ਇਹ ਤੇ ਸੁਣ ਮੇਰੀ ਗੱਲ, ਸੁਖਵੀਰ ਇਹ ਕਰਦੀ ਹੈ ਗੱਲਾਂ ਇਹ।
ਇਹ ਬੀਬੀ ਆਈ ਹੈ।
ਸੁਖਵੀਰ ਕਹਿੰਦੀ ਜਦ ਵੀ ਦੇਖ ਫੋਨ ਕਰਕੇ ਪੁੱਤਾ ਪਤਾ ਕਰੋ ਕਿੱਥੇ ਆਪਣੇ ਸਹੁਰਿਆਂ ਬੈਠਾ।
ਨਹੀਂ, ਇਹਨੂੰ ਐ ਕਹਿ ਕੇ ਜਿੱਦਾਂ ਜੈਸਮੀਨ ਦਾ ਵਿਆਹ ਕਰੇ ਘਟਿਆ ਕਰਿਆ, ਤੇਰਾ ਮੋਹ ਘਟ ਗਿਆ।
ਹਾਂ
ਉਦਣ ਮੈਂ ਉੱਥੇ ਦੇਖੀ ਗਿਆ ਤੈਨੂੰ ਗੁਰਦੁਆਰੇ 'ਚ, ਜਦ ਵੀ ਰੇ ਚਾਚੇ ਦਾ ਭੋਗ ਪਿਆ ਤਾਂ ਉੱਧਰ, ਉੱਥੇ ਵੀ ਨਹੀਂ ਦਿਖੀ ਤੂੰ ਮੈਨੂੰ।
ਹਾਂ,
ਫਿਰ ਮੈਂ ਕਿਹਾ ਚੱਲ ਫੇਰੇ ਗੇੜਾ ਮਾਰ ਲੈਣਾ।
ਫਿਰ ਮੈਂ ਆ ਗਈ ਪੁੱਤ, ਧੁੱਪਾਂ ਬਹੁਤ ਸੀ।
ਹੂੰ।
ਹੋਰ ਠੀਕ ਠਾਕ ਹੈ, ਵਧੀਆ। ਆ ਜੇ ਕਰ ਗੇੜਾ ਮਾਰ ਜੇ ਕਰ।
ਅੱਛਾ, ਇਹ ਮਾਰ ਦਿੰਦਾ ਮਾਤਾ। ਹੁਣ ਮੈਨੂੰ ਐਂ ਦੱਸ ਵੀ, ਮੈਨੂੰ ਦੱਸ ਦੇ ਤੂੰ ਇੱਕ ਵਾਰ ਵੀ ਹਫ਼ਤੇ 'ਚ ਨੂੰ ਗੇੜਾ ਚਾਹੀਦਾ, ਮਹੀਨੇ 'ਚ ਨੂੰ ਚਾਹੀਦਾ, ਸਾਲ 'ਚ ਨੂੰ ਕਿੰਨੇ ਗੇੜੇ ਚਾਹੀਦੇ ਨੇ?
ਹਫ਼ਤੇ ਵਿੱਚ ਨੂੰ ਦੋ ਗੇੜਾਂ।
ਹਾਏ ਤੇਰਾ ਭਲਾ ਹੋ ਜੇ।
ਇਹ ਆ ਤਾਂ ਹਫ਼ਤੇ ਵਿੱਚ ਨੂੰ।
ਹੁਣ ਦੱਸ ਕਿਆ ਬਣੂਗਾ?
ਆਹ ਹਫ਼ਤੇ 'ਚ ਨੂੰ ਦੋ ਗੇੜੇ ਮੈਂ ਕਰ ਦੇਣੇ ਪੂਰੇ।
ਨਹੀਂ ਹੋਣਾ।
ਸਵੀਰ ਹੋ ਜਾਣੇ ਆ।
ਤੂੰ ਆਏ ਕਰ ਪੁੱਤ, ਮੇਰਾ ਨਹੀਂ ਹੁਣ ਪੱਕਾ ਪਤਾ।
ਅੱਛਾ।
ਲੈ।
ਹਾਂ, ਵੀ ਤੇਰਾ ਪੱਕਾ ਪਤਾ ਨਹੀਂ ਕਿਆ ਬਈ।
ਮੈਂ ਖਬਰਾਂ ਕਿਹੜੀ ਘੜੀ ਰੱਬ ਕੋਲ ਲੰਘ ਜਾਣਾ, ਮੈਨੂੰ ਟੈਨਸ਼ਨ ਆਵੇ, ਮੈਨੂੰ ਟੈਨਸ਼ਨਾਂ ਟੈਨਸ਼ਨਾਂ।
ਐਨੇ ਅੱਛਾ, ਇਹ ਤੰਦਰੁਸਤ ਸਰੀਰ ਹੈ। ਹਾਂ,
ਕੁਛ ਨਹੀਂ ਹੁੰਦਾ ਟੈਨਸ਼ਨ।
ਤੰਦਰੁਸਤ ਤਾਂ ਹੈਗੀ ਪਰ ਮੈਨੂੰ ਟੈਨਸ਼ਨ ਆਏ।
ਉਹ ਪਤਾ ਹੈ ਉਮਰ ਦੇ ਵਿੱਚ ਉਹੀ ਧੱਕੇ ਗੱਲ ਟੈਨਸ਼ਨ ਹੋਣ ਲੱਗ ਜਾਂਦੀ ਹੈ।
ਹਾਂ ਚੱਲ ਕੋਈ ਨਹੀਂ ਪੁੱਤ, ਤੂੰ ਆਏ ਕਰ।
ਹਾਂ ਹਾਂ।
ਤੇ ਮੈਂ ਸਾਗ ਬਣਾ ਕੇ ਰੱਖਿਆ ਪਿਆ, ਮੇਰਾ ਸਾਗ ਕੁੜੀ ਨੂੰ ਪੁੱਜਦਾ ਕਰ ਦੋ।
ਕਿਹਦੇ ਕੋਲ?
ਅਹ ਮਾ ਉਹਨੂੰ ਜਸਮੀਨ।
ਲੈ, ਕਿਹੜੇ ਦਿਨਾਂ ਦਾ ਸਾਗ ਹੈ ਇਹ?
ਮੈਂ ਰਿੰਨ ਕੇ ਰੱਖਿਆ ਪਿਆ।
ਦੇਖ ਲਾ, ਐ ਨਾਨੀਆਂ ਨੂੰ ਪਿਆਰੀਆਂ ਹੁੰਦੀਆਂ ਦੋਹਤੀਆਂ।
ਚੱਲ ਹੁਣ ਮੈਂ ਕਿਆ ਕਹਿਣਾ,
ਹਾਂ,
ਚੁੱਪੇ ਭਲੀ ਹੈ। ਜੇ ਮੈਂ ਕੁਛ ਬੋਲੂੰਗਾ ਤੁਸੀਂ ਮੂਹਰੇ ਤੇ ਹੋਰ ਕੁਛ ਕਹਿ ਦੇਣਾ। ਦੋ ਜਣੀਆਂ ਰਲ ਗਈਆਂ ਤੁਸੀਂ ਹੁਣ, ਮਾਂ ਧੀਆਂ ਰਲ ਗਈਆਂ।
ਮੈਂ ਰੱਖੀ ਬੈਠੀ ਹੋਇਆ, ਮੈਂ ਹੁਣ ਮੈਂ ਰੱਖੀ ਬੈਠੀ ਵੀ ਕੁੜੀ ਨੂੰ ਸਾਗ ਦੇਣਾ ਤਾਂ।
ਬਣਿਆ ਹੋਇਆ ਹੈ
ਹੂੰ।
ਇਹ
ਉਹ ਕੁੜੀ ਦੇ ਪਹਿਲਾਂ ਤਾਂ ਅਸੀਂ ਵੀ ਹੈਗੇ ਆ।
ਪਹਿਲਾਂ ਤੁਸੀਂ ਖਾਓ, ਨਹੀਂ ਪਹਿਲਾਂ ਤੁਸੀਂ ਖਾਓ, ਫਿਰ ਜਸਮੀਨ ਨੂੰ ਦੇ ਜਾਓ।
ਕਬਰੇ ਸਾਡੇ ਸਾਡੇ ਹਾਂ ਹਾਂ, ਗੱਲ ਬਣੀ ਨਾ ਹੁਣ। ਹੁਣ ਥੋੜੀ ਜਿਹੀ ਕਿ ਹੋਣਾ ਮੇਰੇ ਚਿਹਰੇ ਤੇ ਰੌਣਕ ਜੀ ਨਹੀਂ ਲੱਗਦੀ ਤੁਹਾਨੂੰ ਹੈ?
ਹਾਂ।
ਖਾਣ ਨੂੰ ਮੇਰਾ ਚਿੱਤ ਕਰਦਾ ਹੋਵੇ, ਮੈਂ ਗਾਹਾਂ ਵੰਡਦਾ ਫਿਰਾਂ, ਇਹ ਤਾਂ ਗੱਲ ਨਹੀਂ ਨਾ ਬਣਦੀ।
ਨਹੀਂ ਨਹੀਂ, ਤੂੰ ਵੀ ਖਾ ਪੁੱਤ, ਕਿਹੜਾ।
ਹੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਜੇ ਕੋਈ ਡੋਲੀ 'ਚ ਪਵਾ ਕੇ ਰੱਖੇ ਤੇ ਰਸਤੇ ਦੇ ਵਿੱਚ ਗੁਰਦੁਆਰੇ 'ਚ ਲੈਣੀ ਤੇ ਦੋ ਦੋ ਰੋਟੀਆਂ, ਨਹਿਰ ਦੇ ਕੰਢੇ ਬੈਠ ਕੇ ਚੱਕ ਤੜੇ ਦੇ ਫੱਟੇ ਆਇਓ ਕਹਿਣਾ ਤਾਂ ਵੀ ਡੋਲੀ ਛੁੱਟ ਗਈ ਸਾਤੇ, ਬੀਬੀ ਗਿਰ ਗਿਆ ਰਸਤੇ ਵਿੱਚ, ਫੇਰ ਬਣਾ ਕੇ ਦੇ ਦਿਨ।
ਨਾ ਨਾ ਨਾ, ਐ ਕਾਤੇ ਸਾਗ ਖਾਓ, ਸਾਗ ਤਾਂ ਮਾੜਾ ਜਿਹਾ ਇੰਤੇ ਮੁੱਕਦਾ, ਖਾ ਹੀ ਨਹੀਂ ਹੁੰਦਾ, ਖਾ ਨਹੀਂ।
ਭੁੱਲ ਜਾਂਦਾ।
ਨਹੀਂ, ਉਹ ਕਿਆ ਕਿਆ ਪਾਇਆ ਪਿਆ ਸਾਗ ਦੇ ਵਿੱਚ?
ਤਾਂ ਕਹਿੰਦਾ ਬਣਾ ਲਿਆ।
ਸਾਗ ਮੇਰਾ ਉੱਥੇ ਬੀਜਿਆ ਵਾ ਤਾਂ ਗੰਦਲਾਂ, ਇੱਕ ਚੀਰਨੀ ਵਿੱਚੇ ਮੇਰੇ ਗੰਦਲਾਂ ਪਾਲਕ ਦੀ ਹੋ ਗਈ, ਤੇ ਇੱਕ ਕਿਸੇ ਦਾ ਪਾਲਕ ਬੀਜੀ ਵੀ ਤੀ, ਉਹ ਹੋਰ ਤਰ੍ਹਾਂ ਦੀ ਪਾਲਕ ਹੈ।
ਗੰਦਲਾਂ, ਹਾਂ। ਅੱਛਾ, ਠੀਕ ਹੈ,
ਉਹ ਅਗਲੇ ਨੇ ਕੋਠੇ 'ਤੇ ਚੜਾਈ ਵੀ ਸੀ, ਮੈਂ ਉੱਤੇ ਬਹੂ ਤੇ ਲਈ ਦੋ ਚੀਰਨੀਆਂ।
ਓਕੇ।
ਬਾ ਫਿਰ ਰਿੱਝਦੀ ਦੇ ਵਿੱਚ ਪਾਤੀ ਛੋਲਿਆਂ ਦੀ ਦਾਲ, ਆਟਾ ਹੈ ਨਹੀਂ,
ਉਹ ਤੇਰਾ ਭਲਾ ਹੋ ਜੇ। ਆ ਕਿਆ ਸੀ ਛੋਲਿਆਂ ਵਾਲਾ ਸਾਗ?
ਮੈਂ ਦੇਖ ਲਾ, ਆਪਣੇ ਹਜ਼ੂਰ ਸਾਹਿਬ ਖਾਧਾ ਇੱਕ ਵਾਰ, ਯਾਦ ਆ?
ਛੋਲਿਆਂ ਵਾਲਾ ਸਾਗ ਖਾਧਾ ਤਾਂ ਆਪਾਂ ਨੇ।
ਹਾਂ, ਇੱਕ ਵਾਰ ਯਾਦ ਆ, ਛੋਲੇ ਦੀ ਦਾਲ ਪਾ ਕੇ ਮੈਂ ਕਿਹਾ ਕਿੰਨਾ ਸਵਾਦ ਆ।
ਛੋਲਿਆਂ ਦੀ ਦਾਲ ਪਾ ਕੇ
ਆਏ ਨਹੀਂ ਵੀ ਖਾਸੀ ਉਹ ਦੋ ਤਿੰਨ
ਹੂੰ
ਨਾ ਜਿੰਨਾ ਕੁ ਬਸ ਆਪਣਾ ਆਲਣ, ਹੁਣ ਮੱਕੀ ਦਾ ਆਟਾ ਹੈ ਹੀ ਨਹੀਂ,
ਮੁੱਠੀਆਂ ਬਸ।
ਹੂੰ
ਉਹਦੇ ਥਾਂ ਉਹ ਮੈਂ ਪਾ ਕੇ ਰਿੰਨ ਤਾ।
ਅੱਛਾ, ਫਿਰ ਆਲਣ ਦੀ ਜਗ੍ਹਾ ਪਾਇਆ ਜਾਣੀ।
ਹਾਂ, ਨਾਲ ਸਵਾਦ ਬਣ ਗਿਆ ਨਾ ਛੋਲਿਆਂ ਦੀ ਦਾ।
ਉਹ ਵੀ ਕਹਿੰਦੀ ਬਹੁਤ ਸਵਾਦ ਬਣਦਾ।
ਹਾਂ, ਵਧੀਆ ਬਣ ਗਿਆ।
ਹੂੰ, ਠੀਕ ਹੈ, ਠੀਕ ਹੈ। ਹੁਣ ਬੀਬੀ ਨੂੰ ਰੋਟੀਆਂ ਨਾ ਪਕਾਉਣੀਆਂ ਪਵੇ, ਰੋਟੀਆਂ ਤੇ ਵੀ ਤੂੰ ਹੀ ਲਾ ਲਾ ਜਿਹੜੀਆਂ ਦੋ ਤਿੰਨ ਲਾਉਣੀਆਂ।
ਲਾ ਦੂੰਗੀ।
ਨਾ ਕੋਈ ਨਾ, ਮੈਂ ਪਕਾ ਲੈਂਦੀ।
ਲੱਗੇ ਹਸਨ ਜੀ, ਇਹ ਲੱਗੇ ਹਸਨ ਵੀ ਮੈਂ ਮਸੋ ਵਿਹਲੀ ਜੀ ਹੋ ਕੇ ਇੱਧਰ ਨੂੰ ਆਈ ਸੀ, ਹੁਣ ਇੱਥੇ ਫੇਰ ਕੰਮ ਚੜ ਜਾਣਾ।
ਲੈ
ਲੈ ਲੈ ਲੈ।
ਨਾ ਨਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਦਹੀਂ ਲਿਆਉਣੀ ਆ, ਲੱਸੀ ਬਣਾ ਕੇ ਤੁਹਾਨੂੰ ਮੈਂ ਆਪਣੀ ਚੱਕਰੀ ਰੱਖੀ ਵੀ ਹੈ,
ਦਹੀਂ ਦਹੀਂ ਮੈਂ ਲਿਆਉਂਗਾ ਆਪੇ।
ਲੈ, ਆ ਗੱਲਾਂ ਨਹੀਂ, ਬੀਬੀ ਨੂੰ ਆਪਣੀ ਚੱਕਰੀ ਦਾ ਚਾਅ ਆ।
ਮੈਂ ਆਪੇ ਲਿਆਉਂਗੀ।
ਅੱਛਾ,
ਇਹਦੇ ਕੋਲ ਘੜੇ 'ਚ ਪਾਣੀ, ਤੌੜੀ 'ਚ ਸਬਜ਼ੀ, ਚੱਕਰੀ 'ਚ ਲੱਸੀ।
ਹਾਂ ਹਾਂ। ਹੁਣ ਤੌੜੀ 'ਚ ਬਣਿਆ ਵਾ ਸਾਗ?
ਤੌੜੀ 'ਚ
ਨਹੀਂ।
ਹੁਣ ਤਾਂ ਮੈਂ ਕੱਢ ਕੇ ਤੜਕ ਲਿਆ, ਫਿਰ ਉਹਦੇ ਵਿੱਚ ਕੱਢ ਕੇ।
ਬਣਾ ਕੇ ਫਿਰ ਇਹਨੇ ਪਤੀਲੀ 'ਚ ਉਹ 'ਚ ਕੱਢਤਾ।
ਅੱਛਾ ਅੱਛਾ।
ਤੌੜੀ 'ਚ ਕੜੀ ਬਣਾਈ ਵੀ ਸੀ, ਆਲੂ ਪਕੌੜੇ ਦੀ ਸਬਜ਼ੀ ਬਣਾਈ।
ਤਾਂ ਉਹ ਝੱਕਰੀ 'ਚ ਲਿੜਕਦੀ ਆ ਲੱਸੀ, ਘੜੇ 'ਚ ਰੱਖਦੀ ਆ ਪਾਣੀ।
ਅੱਛਾ, ਇਹ ਆ ਪੁਰਾਣਿਆਂ ਵਾਲਾ ਚੱਕਰ।
ਇਹ ਹੈਗੀ ਮਰ ਜਾਣੀ।
ਇਹ ਜੇ ਕੰਮ ਕਰਦੀ ਹੈ, ਮਰ ਜਾਣੀ ਹੈ।
ਆਹੋ, ਬਥੇਰਾ ਪੁੱਤ, ਖੂਹ ਤੇ
ਐ ਨਾ ਚੱਲ, ਇਹਦਾ ਆਪਣਾ ਆਪਣਾ ਉਹ ਰੱਖਿਆ ਵਾ ਅਸੂਲ।
ਹਾਂ,
ਪਾਣੀ ਬਥੇਰਾ ਕੱਢਿਆ ਏ ਆਏ ਆਏ।
ਖੂਹ ਖੂਹ ਚੋਂ ਪਾਣੀ।
ਹਾਂ, ਉੱਥੇ ਟੱਪਣੀ।
ਅੱਛਾ ਹਾਂ, ਨਾਨਕਿਆਂ।
ਹਾਂ, ਆਏ ਕੁੰਡੀ ਬਣਾ ਲੈਣੀ ਗਲ ਫਰਾਦ, ਆਏ ਨੂੰ ਘੜੇ ਨੂੰ ਪਾ ਕੇ ਵਿੱਚ ਸਿੱਟ ਦੇਣਾ ਵਿੱਚ ਖਵਾਜੇ ਦੇ।
ਹਾਂ, ਫੁੱਟ ਵੀ ਜਾਂਦਾ ਹੁਣ ਘੜਾ?
ਨਾ ਨਾ, ਪਾਣੀ ਚ ਪਾਣੀ ਨੇ ਭਰ ਜਾਣਾ ਪੱਕੇ ਦੇ ਪਾਣੀ ਤਾਂ ਨਾ ਪੌਣੀਆਂ ਲੱਗੀਆਂ ਵੇਦੀਆਂ ਲੱਕੜੀ
ਜਾਂ ਤਾਂ ਪੱਕੇ ਹੁੰਦੇ ਹੋਣੇ ਘੜੇ।
ਅੱਛਾ ਅੱਛਾ ਅੱਛਾ।
ਦੀਆਂ, ਸਾਡਾ ਪੌਣੀਆਂ ਦੀਆਂ, ਉਹਨਾਂ ਦਾ ਲੱਜ ਕੇ ਕੱਢਣਾ ਫਿਰ ਇਹ ਘੜਾ
ਹੂੰ। ਅੱਛਾ, ਲੱਜ ਪਾਣੀ ਘੜਾ ਭਰਿਆ ਹੋਇਆ ਖਿੱਚ ਲੈਣਾ ਦੁਬਾਰਾ।
ਖਿੱਚ ਲੈਣਾ
ਉਹ ਵਿੱਚ ਜੇ ਕਿ ਮੁੱਦਾ ਕਿਵੇਂ ਭਰਦਾ, ਕਿਵੇਂ ਹੁੰਦਾ ਤਾ ਉਹ?
ਵਿੱਚ ਐਂ ਭਰ ਜਾਂਦਾ ਜਦ ਆਏ ਆਪਾਂ ਨੇ ਲੱਜ ਕੇ ਹਿਲਾਈ ਜਾਣਾ,
ਅੱਛਾ, ਹਿਲਾਈ ਜਾਣਾ ਫਿਰ।
ਢਿੱਲਾ ਢਿੱਲਾ
ਅੱਛਾ
ਢਿੱਲਾ ਕੱਢ ਕੇ
ਕਰਦਾ ਹੋਣਾ।
ਅੱਛਾ, ਹਿਲਾ ਕੇ ਉਹ ਕਿਤੇ ਮੂੰਹ ਵਿੱਚ ਪਾਣੀ ਪਾਣੀ ਥੋੜ੍ਹਾ ਜਿਹਾ ਪਈ ਜਾਣਾ ਹਨਾ।
ਪਾਇਆ ਜਾਂਦਾ ਤਾ। ਹਾਂ, ਜਾਂ ਮਾੜਾ ਜਿਹਾ ਥੋੜ੍ਹਾ ਜਿਹਾ ਮੂੰਹ 'ਚ ਪਾਣੀ ਪੈ ਗਿਆ, ਫਿਰ ਉਹ ਸਾਰੇ 'ਚ ਪੈ ਗਿਆ।
ਅੱਛਾ, ਫਿਰ ਡੁੱਬ ਜਾਂਦਾ ਤਾ ਫਿਰ ਜਦੇ ਹੈਂ।
ਹਾਂ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਫਿਰ ਉਹ ਪਾਣੀ ਉਹ ਪਾਣੀ ਮੈਂ ਪੀਤਾ ਵਾ ਏ।
ਉਹ ਤਾਂ ਚੱਲ ਪੀਤਾ ਵੇ।
ਇੱਕ ਘੜਾ ਕੱਛ ਵਿੱਚ ਤੇ ਇੱਕ ਸਿਰ ਪਰ
ਇਹ ਅੱਛਾ, ਆਏਂ ਵੀ
ਆਏ ਲਿਆਉਂਦੀਆਂ ਤੇ ਅਸੀਂ ਤਾਂ ਕੱਢ ਕੇ ਲਾ ਗਏ ਖੂਹ।
ਤੁਹਾਡੇ ਘਰ ਤੋਂ ਕਿੰਨੀ ਕੁ ਦੂਰ ਤੇ ਮਾਤਾ ਉੱਥੇ? ਕਿੱਧਰ ਨੂੰ ਦੇਖਿਆ?
ਹੋਰ ਅਹ, ਹੈਗਾ ਇਹ ਖੂੰਜੇ ਜਿਹੇ ਚ ਹਾਕਮਰਾ ਦਾ ਘਰ ਦੇਖਿਆ?
ਹਾਂ ਹਾਂ, ਪਿਛਲੇ ਪਾਸੇ।
ਆ ਤਾਂ ਆ ਹਾਕਮਰਾ ਦਾ ਘਰ ਆ, ਇਹ ਇੱਥੇ ਆਏ ਖੂਹ ਆ।
ਹਾਂ
ਅੱਛਾ, ਓਕੇ, ਠੀਕ ਆ।
ਹੂੰ।
ਉਹ ਹਾਕਮਰਾਂ ਦੇ ਘਰ ਦੇ ਨੇੜੇ ਜਾ ਕੇ ਆ।
ਹੂੰ।
ਜਦ ਤਾਂ ਜਦ ਖੂਹ ਵੀ ਮਾਤਾ ਆਪਣੇ ਆਪਣੇ ਹੁੰਦੇ ਤੇ ਇਹ ਵੀ ਜੱਟਾਂ ਦਾ ਜੁਦਾ ਜਾਂ ਫਲਾਣੇ ਦਾ ਜੁਦਾ, ਢਿਮਕੇ ਦਾ
ਸਾਰੇ
ਨਾ ਨਾ, ਉਹ
ਜੁਦਾ।
ਘਰ ਦੇ ਨਾ।
ਆਪਣਾ ਲਵਾਇਆ ਹੋਇਆ ਮੇਰੇ ਬਾਬੇ ਨੇ, ਆਪਣੀ ਜਗ੍ਹਾ ਵਿੱਚ ਖੂਹ ਲਵਾਇਆ ਹੋਇਆ ਲੋਕਾਂ ਵਾਸਤੇ।
ਅੱਛਾ, ਆਪਣਾ, ਹਾਂ, ਆਪਣੇ ਘਰ ਦਾ ਤਾਂ ਨਹੀਂ। ਮੈਂ ਦੇਖਿਆ, ਪਤਾ ਕਿਆ, ਪੁਰਾਣੇ ਸਮਿਆਂ ਵਿੱਚ ਗੱਲਾਂ ਕਰਦੇ ਹੁੰਦੇ ਤੇ ਜਿੱਕਣਾ ਅਸੀਂ ਪਿੰਡਾਂ ਵਿੱਚ ਘੁੰਮਦੇ ਹਾਂ, ਉੱਥੇ ਕਹਿੰਦੇ ਨੇ ਵੀ ਆਹ ਜੱਟਾਂ ਦਾ ਖੂਹ ਆ ਜੀ, ਆਹ ਹਰੀਜਨ ਭਾਈਚਾਰੇ ਦਾ, ਆਹ ਬਾਲਮੀਕੀ ਭਾਈਚਾਰੇ ਦਾ, ਆਹ ਛੀਂਬਿਆਂ ਦਾ ਜਾਂ ਫਲਾਣਾ।
ਹਾਂ,
ਮੈਂ ਕਿਹਾ ਕਿਤੇ ਇੱਕਣਾ।
ਉੱਥੇ ਮੈਨੂੰ ਲੱਗਦਾ ਹੈ ਉਹ ਜੱਟ ਤੇ ਬਸ ਇੱਕ ਘਰ ਧੂਰਾਂ ਦਾ ਤਾਂ।
ਜੱਟ ਦੇ ਉੱਥੇ ਦੋ ਖੂਹ ਆ ਸਾਡੇ ਪਿੰਡ ਵਿੱਚ, ਪਰਲੇ
ਹਾਂ, ਜੱਟੇ ਜੱਟ ਸਾਰੇ।
ਅੱਛਾ ਅੱਛਾ, ਹਾਂ,
ਪਾਸੇ ਕਾਂਜੀਆਂ ਦਾ ਹੈ, ਉਰਲੇ ਪਾਸੇ ਲੋਚਮਾਂ ਦਾ, ਆਪਣੇ
ਹਾਂ,
ਅੱਛਾ, ਦੋ।
ਆਪਣੇ ਗੋਤ ਵਿੱਚ ਹੈ।
ਹਾਂ, ਮਤਲਬ ਤੁਸੀਂ ਲੋਚਮ, ਤੁਸੀਂ ਲੋਚਮ ਤੇ ਨਾ।
ਗੋਤ ਵਾਲਿਆਂ ਦੇ ਵੇ
ਹਾਂ, ਉਹ ਸਾਡੇ ਬਾਬੇ ਨੇ ਲਵਾਇਆ ਵਾ, ਉਹ ਆਪਣਾ ਹੀ ਖੂਹ ਹੈ, ਪਰ ਅਸੀਂ ਰੱਖਿਆ ਨਹੀਂ ਆਪਣਾ, ਲੋਕਾਂ ਨੂੰ ਕਹਿਤਾ ਭਰੋ ਪਾਣੀ।
ਹੂੰ। ਭਰ ਲਓ ਭਾਈ ਪਾਣੀ, ਗੱਲ ਵੀ ਠੀਕ ਆ। ਹਾਂ, ਹੁਣ ਖੂਹ ਨਹੀਂ ਚੱਲਦੇ ਹੈ ਨਾ?
ਹੁਣ ਖੂਹ ਨਹੀਂ ਚੱਲਦੇ, ਪਰ ਉਹ ਖੂਹ 'ਚ ਪਾਣੀ ਹੈਗਾ।
ਚੱਲਦਾ ਹਲੇ ਵੀ ਕਹਿੰਦੇ ਉਹ ਤਾਂ ਉਹ ਤਾਂ ਹਲੇ ਵੀ ਭਰਦੇ ਆ।
ਉਹ ਤਾਂ ਹੈਗਾ ਪਾਣੀ ਖੂਹ 'ਚ, ਲਾਗ ਪਾਸ ਦੇ ਪਾਣੀ ਮੈਂ ਸਾਨੂੰ ਪਿਲਾਉਂਦੇ, ਚਵੱਚੇ ਪਾਉਂਦੇ,
ਹਾਂ, ਭਰਦੇ ਆ ਉੱਥੇ ਦੇ। ਹੂੰ।
ਫਿਰ ਮੋਟਰ ਮਾਟਰ ਲਾਈ ਵੀ ਹੈ?
ਚਵੱਚੇ ਲੱਗੇ ਹੋਏ ਆ। ਹੈਂ?
ਨਾ, ਹੱਥਾਂ ਨਾਲ ਭਰਦੇ ਆਏ ਹੋ।
ਨਾ, ਹੱਥਾਂ ਨਾਲ ਲੱਜ ਗਏ,
ਹਾਲ ਵੀ
ਹਾਂ,
ਤੈਨੂੰ ਦਿਖਾ ਕੇ ਲਿਆਉਂ ਕਿਤੇ।
ਇਹੀ ਗੱਲ ਬਣਨੀ ਹੈ, ਹਾਂ।
ਹਾਲੇ ਵੀ ਭਰਦੇ ਆ।
ਹਾਂ,
ਬਹੁਤ ਠੰਡਾ ਪਾਣੀ ਮੰਨੇ ਤੇ ਆ ਉਹਨੂੰ, ਹਾਲੇ ਵੀ ਭਰਦੇ ਆ, ਮੈਂ ਦੇਖਿਆ।
ਉਧਰ ਵੀ ਦੂਏ ਪਾਸੇ ਕਾਂਜੀਆਂ ਵਾਲਾ ਖੂਹ ਵੀ ਬਹੁਤ ਪਾਣੀ ਉੱਧਰ ਵੀ।
ਉਹ ਵੀ ਚੱਲਦਾ ਗੁਰਦੁਆਰੇ ਮੂਹਰੇ ਜਿਹੜਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ,
ਹੂੰ।
ਅੱਛਾ, ਹੁਣ ਮੈਨੂੰ ਵੀ ਤੌੜੀ ਦਿਖਾਉਣੀ ਹੈ ਤੇ ਜਿਹਦੇ ਵਿੱਚ ਤੇ ਮੰਮੀ ਨੇ ਸਾਗ ਬਣਾਇਆ।
ਵੀ ਕਿੱਥੇ ਆ ਦਿਖਾਤਾ ਤੌੜੀ?
ਚੱਲ ਆ ਜਾ ਤੂੰ ਅੰਦਰ ਨੂੰ ਆ ਅੰਦਰ
ਆ ਜਾ ਹੁਣ ਚੱਕ ਕੇ ਲਿਆ।
ਅੰਦਰ ਦੇਖ ਜਾ ਕੇ ਵੀ ਚੱਲ ਚੱਲ।
ਇੱਕ ਤੌੜੀ ਹੋ ਗਈ, ਇੱਕ ਲੱਸੀ ਵਾਲੀ, ਇੱਕ ਆ ਚਾਟੀ ਹੋ ਗਈ, ਇੱਕ ਹੋਰ ਕਿਆ ਘੜਾ ਹਨਾ।
ਨਹੀਂ, ਅੰਦਰ ਦੇਖ ਤੇ ਵੀ ਆ।
ਤੌੜੀ, ਚਾਟੀ, ਘੜਾ।
ਮੇਰੇ
ਵਾਹ, ਮੇਰਾ ਸ਼ੌਂਕ ਹੈ।
ਇਹ ਦੋ ਘੜੇ ਭਰੇ ਪਏ ਆ।
ਅੱਛਾ, ਇਹ ਪਾਣੀ ਦੇ ਭਰ ਕੇ ਰੱਖੇ ਵੇ ਦੋ ਘੜੇ ਹੈ। ਸਵੀਰ, ਇਹਨੂੰ ਕਿਆ ਕਹਿੰਦੇ ਹੁੰਦੇ ਜਿਹੜੀ ਆ ਥੱਲੇ ਆਹ ਭਲਾ?
ਇਹ ਕੜਾਂਗੀ।
ਅੱਛਾ, ਕੜਾਂਗੀ ਕਹਿੰਦੇ। ਮਾਤਾ ਕਿਆ ਕਹਿੰਦੇ ਨੇ ਭਲਾ?
ਇਹਨੂੰ ਕਿਆ ਕਹਿੰਦੇ ਬੀਬੀ? ਆ ਉਰੇ ਨੂੰ ਆ ਦੱਸਦੇ ਆ। ਉਹ ਚੀਜ਼ ਨੂੰ
ਆ ਜਿਹੜੀ ਪੜਾਉਂਜੀ, ਪੜਾਉਂਜੀ ਹੈ, ਕੜਾਉਂਜੀ ਕਿ ਪੜਾਉਂਜੀ?
ਕੜੌਂਜੀ ਕੜੌਂਜੀ ਕੜੌਂਜੀ।
ਕੜਾਉਂਜੀ।
ਅੱਛਾ, ਕੜਾਉਂਜੀ ਇਹ ਹੈ।
ਇਹ ਗੱਲ ਮੈਂ ਲੱਸੀ ਰਿੜਕੇ ਕਰਦੀ ਤੀ, ਇਹ ਮੈਂ ਸਾਂਭ ਕੇ ਰੱਖੀ ਵੀ ਹੈ।
ਹਾਂ, ਲੱਸੀ। ਅੱਛਾ,
ਆ ਮੇਰੀ ਝੱਕਰੀ ਇਹਦੇ ਵਿੱਚ ਪਾ ਕੇ ਮੈਂ ਦਹੀਂ ਲੱਸੀ ਰਿੜਕਦੀ ਹੁੰਦੀ, ਉਹ ਮਧਾਣੀ
ਲੱਸੀ। ਇਹ ਤਾਂ ਲੱਸੀ ਵਾਲੀ ਹੈ ਦਿਖਦੀ ਹੈ, ਥੰਧਿਆਈ ਦਿਖਦੀ ਆ। ਇਹ ਥੰਧਿਆਈ ਹੈ, ਮੈਂ ਮੰਨ ਗਿਆ। ਜਿਹੜੀ ਤੌੜੀ ਹੈ।
ਥੋੜੀ ਇੱਧਰ ਆ ਜਾ।
ਹਾਂ,
ਮੈਂ ਤਾਂ ਉਹ ਰੱਖੀ ਵੀ ਹੈ ਪੁੱਤ।
ਅੱਛਾ, ਧੋ ਕੇ ਸਾਫ ਸੁਥਰੀ ਕਰਕੇ ਰੱਖੀ ਹੋਈ ਹੈ। ਹਾਂ ਹਾਂ, ਵੈਸੇ ਹੈ ਤਿਲਕੀ ਹੋਈ ਲੱਗਦੀ ਮਾਤਾ ਮੈਨੂੰ ਇਹ।
ਨਹੀਂ ਜਣੀ ਮੈਂ ਇਹਦੇ ਵਿੱਚ ਬਣਾਉਣੀ ਆ ਸਾਰਾ ਕੁਛ, ਪਰ ਜਣੀ ਮੈਂ ਲਿਆਉਣੀ ਹੈ ਤੌੜੀ, ਇਹ ਕੁਛ ਲੱਗਦੀ ਹੈ।
ਬਣਾਉਂਦੀ ਹੈ ਸਬਜ਼ੀ।
ਵੀ ਤਿਲਕ ਜਾਣੀ ਹੈ ਨਾ।
ਹਾਂ, ਮਾਛੂਆੜਾ ਕਹਿੰਦੇ ਪੱਕੇ ਬਹੁਤ ਚੱਕਰ
ਹਾਂ, ਅੱਛਾ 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 ਅੱਛਾ।
ਕਿਹਾ ਵਾ ਵੀ ਹੈਗਾ, ਐਂ ਤਾਂ ਮੈਂ ਕਿਸੇ ਨੂੰ ਵੀ ਲਿਆ ਕੇ ਦੇ ਦੂੰ।
ਹੂੰ,
ਉਧਰ ਵੀ ਕੜ੍ਹੀ ਬਣਾਈ ਹੈ,
ਜਣੀ ਮੈਂ
ਖੜੀ ਸੋਹਣੀ
ਸਬਜ਼ੀ ਬਣਾਈ ਹੈ।
ਇਹਦੇ ਵਿੱਚ ਦੋ ਵੇਲਾਂ ਬਣਾ ਲਿਆ।
ਖੜੀ ਸੋਹਣੀ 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 ਬੋਲਦੇ ਤਾਂ ਠੀਕ।
ਜਣੀ ਮੇਰੇ ਕੋਲ ਦੋ ਵੇਲਾਂ, ਤਿੰਨ ਵੇਲਾਂ ਇਹਦੇ ਵਿੱਚ ਬਣਾ ਲਈ, ਕੜ੍ਹੀ, ਆਲੂ ਪਕੌੜੇ ਤੇ ਕੱਲ੍ਹ ਸਾਗ।
ਸਾਗ। ਹਾਂ, ਨਵੀਂ ਆ ਜਾਣੀ।
ਹਾਂ,
ਠੀਕ ਆ, ਆ ਜਾ ਵੀ ਸੁਵੀਰ ਕੋਰੇ, ਹੁਣ ਹੁਣ ਖਾਈਏ ਸਾਗ। ਇਹ ਸੁਵੀਰ, ਆ ਅੰਮ੍ਰਿਤਸਰੀਆਂ ਬੜੀਆਂ,
ਇਹ ਅੱਗ ਗੱਲ ਹੋ ਗਈ।
ਪੱਕੀ ਆ।
ਹਾਂ,
ਅੰਬਰਸਰੀਆਂ ਬੜੀਆਂ ਨੀ ਮੈਂ ਖਾਂਦੀ ਆ।
ਤੂੰ ਰੱਖ ਲਈ ਇਹ ਘੜੇ ਵਿੱਚ ਪਾਣੀ ਆ ਲੈ ਜਾ।
ਹਾਂ, ਤਾਂ ਤੂੰ ਬਿਮਾਰ ਹੈ।
ਇਹ ਆ ਨਹੀਂ ਜਾਣਾ ਭਾਈ, ਇਹ ਕਰਦੀ।
ਲੈ ਦੱਸ, ਹੈਗਾ ਇਹ ਹੈਗੇ ਦੋ ਦੋ ਪਏ ਇਹਦੇ ਨਾਲ ਤੇ
ਤਾਂਬੇ ਦਾ
ਹਾਂ, ਜਾੜ ਵੀ ਵੀ ਪਈ ਆ, ਗਲਾਸ ਵੀ ਪਏ ਆ।
ਵਰਤਦੀ ਨਹੀਂ। ਜੱਗ ਪਿਆ ਇੱਕ, ਇੱਕ ਜੱਗ ਵੀ ਪਿਆ।
ਮੈਂ ਤਾਂ ਰੱਖਿਆ ਹੋਇਆ ਤਾਂ
ਵਰਤਣਾ ਚਾਹੀਦਾ ਇਹਨੂੰ। ਹਾਂ, ਵਰਤਣਾ ਚਾਹੀਦਾ ਇਹਨੂੰ।
ਨਹੀਂ,
ਤਾਂ ਤੇਰੀ ਇੱਛਾ ਆ ਪਿਆ ਸਾਗ ਇਹ ਲੈ।
ਆ ਲੈ ਚੱਕ ਕਰ ਗਰਮ ਖਾ, ਸਿੱਧੀ ਜੀ ਗੱਲ ਹੈ। ਚੱਲ ਤੂੰ ਵੀ ਬਣਾ ਪ੍ਰਸਾਦੇ ਫਿਰ ਦੋ,
ਬਣਾਉਂਦੀ ਆ।
ਇਹਦੇ ਵਿੱਚ ਟਮਾਟਰ ਪਾ ਕੇ ਫਿਰ ਮੈਂ ਤੜਕ ਲਿਆ ਤੇ ਮੇਰੇ ਟਮਾਟਰ ਲੱਗਿਆ, ਮੈਂ ਤੋੜ ਕੇ ਲਿਆ।
ਨਾਲੇ ਤਾਜ਼ਾ ਟਮਾਟਰ।
ਬੀਬੀ ਨੇ ਕਹਿਣਾ ਮੇਰੇ ਮਿਰਚਾਂ ਵੀ ਲੱਗੀ ਹੈ, ਉਹ ਵੀ ਤੋੜ ਲੈ।
ਆਹ
ਮਿਰਚਾਂ ਵੀ ਉਹ ਦੇ ਲੈ, ਨਿੱਕੀਆਂ ਨਿੱਕੀਆਂ ਲੱਗੀਆਂ, ਮੈਂ ਫਰਿੱਜ ਵਿੱਚ ਵੀ ਗਈਆਂ।
ਠੀਕ।
ਠੀਕ ਹੈ।
ਉਹ ਮਿਰਚ ਕੌੜੀ ਬਹੁਤ ਹੁੰਦੀ ਆ, ਉਹ ਜਿਹੜੀ ਛੋਟੀ ਜਿਹੀ ਹੁੰਦੀ ਆ।
ਕਿਹੜੀ ਆਹ ਲੱਗੀ ਵੀ ਹੈ,
ਹਾਂ, ਬਹਿ ਜਾ ਨਾ।
ਉਹ ਲੱਗੀ। ਮੈਂ ਚਾਹ ਬਣਾਵਾਂ ਤੁਹਾਨੂੰ ਕਿ ਰੋਟੀ ਖਾਣੀ ਹੈ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਬਸ ਕੁਛ ਨਹੀਂ।
ਰੋਟੀ ਭਾਈ ਪਕਾ ਲਓ।
ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਜੀ।
ਅੱਛਾ, ਲਓ ਜੀ।
ਤੇ ਆ ਲੋ ਜੀ, ਪ੍ਰਾਹੁਣਾ ਜੀ ਦੀ ਹੋ ਰਹੀ ਹੈ ਸੇਵਾ।
ਹੂੰ,
ਤੇ ਉਹਨਾਂ ਹੀ ਦੱਸੋ ਭਾਈ, ਦਾਲ ਸਬਜ਼ੀ ਸਾਗ ਸੂਗ ਕਿਵੇਂ ਬਣਿਆ ਜੀ?
ਬਸ
ਅੱਛਾ ਜੀ।
ਮੇਰਾ ਹਰ ਜੀ ਨਹੀਂ ਕਰਦਾ ਬੋਲਣ ਨੂੰ, ਮੇਰਾ ਜੀ ਪਤਾ ਕਿਆ ਕਰਦਾ ਵੀ ਪਹਿਲਾਂ ਰੱਜ ਕੇ ਖਾ ਲਵਾਂ, ਬਾਅਦ 'ਚ ਉਹ ਦਵਾਂ।
ਹੂੰ। ਨਾ ਨਾ ਠੀਕ।
ਪਰ ਸਵਾਦ ਮਾਤਾ ਦੇ ਹੱਥ ਦਾ ਨਾ ਜਿਹੜਾ ਵੱਖਰਾ ਹੀ ਆ।
ਹੂੰ। ਨਾ ਨਾ, ਵਧੀਆ ਜੀ, ਵਧੀਆ।
ਇਹਦੇ ਵਿੱਚ ਜਿਹੜਾ ਉਹਨਾਂ ਨੇ ਉਹ ਪਾਈ ਦਾਲ ਪਾਈ ਵੀ, ਦਾਲ ਦਾ ਟੇਸਟ ਵੀ ਆਉਂਦਾ ਵਿੱਚ ਨੂੰ, ਜੇ ਬੰਦਾ ਧਿਆਨ ਨਾਲ ਦੇਖੇ।
ਹੈਂ, ਇਹ ਤਾਂ ਹੈ ਜੀ। ਤੇ
ਬਾਈ ਬਹੁਤ ਸਵਾਦ ਬਣਿਆ ਵਾ ਸਾਗ, ਸਿੱਧੀ ਜਿਹੀ ਗੱਲ ਆ, ਮੈਂ ਝੂਠ ਨਹੀਂ ਬੋਲਦਾ ਹੈਗਾ, ਧਰਮੀ ਗੱਲ ਹੈ। ਜਦੋਂ ਨਾ ਕਿਤੇ ਲੇਟ ਚੀਜ਼ ਮਿਲੇ ਕੋਈ, ਉਹ ਫਿਰ ਆਪੇ ਸਵਾਦ ਲੱਗਦੀ ਆ।
ਹੂੰ।
ਜਦੋਂ ਰੋਜ਼ ਲਗਾਤਾਰ ਮਿਲੀ ਜਾਵੇ ਕੋਈ ਚੀਜ਼, ਨੇੜੇ ਨੇੜੇ ਮਿਲੀ ਜਾਵੇ ਟਾਈਮ ਦੇ ਨਾਲ, ਫਿਰ ਉਹਦਾ ਸਵਾਦ ਘਟਣਾ ਸ਼ੁਰੂ ਹੋ ਜਾਂਦਾ।
ਹੂੰ, ਤੇ ਵਿਚਾਰੀ ਮਾਤਾ ਨੇ ਬਣਾਇਆ ਤਾਂ ਸਾਗ, ਤੇ ਬੀਬੀ ਸਾਡੀ ਰੋਟੀਆਂ ਵੀ ਲੈ ਕੇ ਆਉਂਦੀਆਂ ਨਾਲ ਦੀ ਨਾਲ, ਵੀ ਪ੍ਰਾਹੁਣੇ ਦੀ ਸੇਵਾ 'ਚ ਘਾਟ ਨਾ ਰਹਿ ਜਾਵੇ ਕਿਤੇ।
ਹੂੰ। ਗਰਮਾ ਗਰਮ। ਮੈਂ ਤਾਂ ਬਸ।
ਕਰ ਦੋ ਸੇਵਾ।
ਆ ਲੱਸੀ ਹਟ ਪਈ ਹੈ।
ਹਾਂ,
ਛਕ ਲਓ ਜੀ, ਛਕ ਲਓ, ਗੈਲ ਨੂੰ ਲੱਸੀ ਵੀ ਆ।
ਅੱਛਾ, ਸਾਗ ਕਿਹਾ ਜਿਹਾ ਵਧੀਆ ਬਣਿਆ?
ਸਾਗ ਮਾਤਾ ਬਹੁਤ ਸੋਹਣਾ ਬਣਿਆ, ਮੈਂ ਸੱਚੀ ਗੱਲ ਆ, ਝੂਠ ਨਹੀਂ ਕਹਿੰਦਾ।
ਹਾਂ, ਸਾਗ ਤਾਂ ਵਧੀਆ ਬਣਿਆ ਵਾ।
ਹੂੰ, ਕੋਈ ਸ਼ੱਕ ਨਹੀਂ, ਯਾਨੀ ਉਹ ਦਾਲ ਦਾ ਵਿੱਚ ਤੇ ਟੇਸਟ ਆਉਂਦਾ।
ਹਾਂ ਹਾਂ ਹਾਂ, ਛੋਲਿਆਂ ਦੀ ਦਾ।
ਹਾਂ, ਉਹਦਾ ਟੇਸਟ ਜ਼ਰੂਰ ਆਉਂਦਾ ਉਹਦੇ ਵਿੱਚ।
ਛੋਲੇ ਅੱਗੇ ਅਸੀਂ ਤੋੜ ਕੇ ਪਾਏ ਕਰਦੇ ਤੇ ਸਾਗ ਮਾਂ, ਜਾਂ ਗੰਦਲਾਂ ਦਾ ਸਾਗ ਲੈਣ ਜਾਣਾ ਨਾ ਖੇਤ ਵਿੱਚ ਤੇ ਗੈਲ ਛੋਲੇ ਵੀ ਤੋੜ ਲਿਆਉਣੇ ਉੱਪਰ ਤੇ।
ਹੂੰ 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 ਹੂੰ। ਅੱਛਾ, ਮਤਲਬ ਪੁੰਗਰੇ ਹੋਏ ਜਿਹੜੇ ਛੋਲੇ।
ਹਾਂ, ਫੇਰ ਮੂੰਗੀ ਜਿਹੜੀ ਮਸਰੀ ਹੁੰਦੀ ਬੀਜੀ ਵੀ, ਉਹਦੇ ਉੱਪਰ ਤੇ ਵੀ ਤੋੜ ਕੇ ਲਿਆਉਣੇ ਟੁੱਸੇ।
ਹਾਂ ਹਾਂ, ਟੂਸੇ।
ਹਾਂ, ਫਿਰ ਉਹ ਵਿੱਚ ਪਾ ਕੇ ਵਿੱਚ ਪਾਉਣਾ ਬਾਥੂ।
ਅੱਛਾ, ਨਹੀਂ ਫਿਰ ਮੈਨੂੰ ਐਂ ਦੱਸ ਮਾਤਾ ਜੀ, ਕਹਿਣਾ ਹੁਣ ਖੇਤਾਂ ਦੇ ਵਿੱਚ ਆਪਣੇ ਮ, ਮੂੰਗੀ ਵੀ ਖੜੀ ਹੈ, ਮਾਂਹ ਵੀ ਖੜੇ ਆ, ਉਹਨਾਂ ਟੂਸੇ ਵੀ ਖਾ ਸਕਦੇ ਆ?
ਨਹੀਂ ਨਹੀਂ, ਉਹ ਤਾਂ ਛੋਲਿਆਂ ਦੀ ਗੱਲ ਹੈ।
ਹੈ ਤਾਂ ਉਹ ਵੀ ਦਾਲਾਂ ਹੀ ਹੈ।
ਤੇ ਮੂੰਗੀ ਮਸਰੀ ਹੁੰਦੀ ਉੱਥੇ ਬੀਜੀ ਵੀ, ਉਹ ਤੋੜ ਕੇ ਲਿਆਉਣੀ, ਸਿਆਲ ਦੀ ਗੱਲਾਂ ਇਹ।
ਹੂੰ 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 ਹੂੰ।
ਉਹ ਫਿਰ ਵਿੱਚ ਸਾਗ ਦਾ ਪਾ ਕੇ ਰਿੰਨੇ ਕਰਦੇ ਤੇ ਜੜਿਆਈ, ਤਾਂਦਲਾ,
ਅੱਛਾ। ਹਾਂ, ਹੂੰ, ਇਹ ਸੁਣਿਆ ਬਸ ਤਾਂਦਲਾ ਚਲਾਈ ਤਾਂ ਸੁਣੀ ਵੀ।
ਹਾਂ, ਇਹ ਚੀਜ਼ਾਂ ਪਾ ਕੇ ਖਾਏ ਕਰਦੇ ਤੇ ਫਿਰ ਬਿਮਾਰੀ ਕੋਈ ਹੈ ਉਹ ਨਹੀਂ ਤੀ।
ਹਾਂ
ਤੇ ਲੋ ਜੀ, ਹੁਣ ਪ੍ਰਾਹੁਣੇ ਨੂੰ ਖਾ ਲੈਣ ਦਿਓ ਪ੍ਰਸ਼ਾਦਾ ਪਾਣੀ ਜੀ, ਤੇ ਤੁਹਾਨੂੰ ਹੁਣ ਬਾਅਦ ਚ ਮਿਲਦੇ ਆ।
ਹਾਂ। ਲਓ ਜੀ, ਹੁਣ ਮੈਂ ਆਪਣੇ ਸਾਲਾ ਸਾਹਿਬ ਦੀ ਲੱਗ ਗਿਆ ਜੀ ਸੇਵਾ ਕਰਨ, ਜੇ ਇਹਨੇ ਮੇਰੀ ਸੇਵਾ ਕਰੀ ਪਹਿਲਾਂ।
ਹੂੰ। ਹੂੰ।
ਹੈਂ, ਕਿੱਦਾਂ ਬਣੇ ਸਾਗ ਤਾਂ ਖਾ ਲਿਆ ਤੇ ਰਾਤ ਕਿ ਨਹੀਂ?
ਹਾਂ ਜੀ ਹਾਂ, ਸਾਗ ਵਧੀਆ, ਸਾਗ ਟੌਪ ਦਾ ਜੀ।
ਹੂੰ। ਸੁਵੀਰ, ਹਾਂ।
ਬਹੁਤ ਵਧੀਆ ਹੈ।
ਸੱਚੀਓ?
ਬੀਬੀ ਕੋਈ ਮਾੜੀ ਚੀਜ਼ ਬਣਾਉਂਦੀ ਹੈ।
ਸੁਣ ਮੇਰੀ ਗੱਲ ਫਿਰ, ਅੱਜ ਕੱਲ੍ਹ ਪਰਸੋਂ ਚੌਥੇ ਦੇ ਵਿੱਚ ਵਿੱਚ ਮੈਂ ਰੋਪੜ ਤੇ ਫਿਰ ਲਿਆਉਣੀ ਆ ਫਿਰ ਸਾਗ ਵਾਲਾ ਤੇ ਆਈਟਮਾਂ, ਠੀਕ ਹੈ ਨਾ?
ਹੂੰ।
ਓਕਾ, ਧੰਨਵਾਦ ਮਾਤਾ ਤੇਰਾ।
ਕਾਹਦਾ ਧੰਨਵਾਦ ਆ, ਤੁਸੀਂ ਮੇਰੇ ਨਿਆਣੇ ਨਹੀਂ
ਆਏ ਆਏ ਆਏ, ਜੇ ਮੈਂ ਰੱਜ ਕੇ ਰੋਟੀ ਖਾਧੀ, ਮੈਂ ਸਹੀ ਗੱਲ ਆ।
ਹਾਂ ਤੇ ਨਿਆਣਿਆਂ ਨੂੰ ਤਾਂ ਮਾਂ ਦਿੰਦੇ ਹੁੰਦੇ।
ਨਾਲੇ ਮੈਂ ਸਵੇਰੇ ਵੀ ਖਾ ਖਾਧੀ ਵੀ ਸੀ ਰੋਟੀ, ਮੈਂ ਦੁਪਹਿਰ ਨੂੰ ਖਾਂਦਾ ਨਹੀਂ ਵੈਸੇ ਅੱਗੇ, ਸੁਖਵੀਰ ਨੂੰ ਪਤਾ, ਪਰ ਅੱਜ ਮੈਂ ਦੁਪਹਿਰ ਨੂੰ ਵੀ ਪੰਜ ਰੋਟੀਆਂ ਚੱਕਤੀਆਂ ਫੱਟੇ। ਬੱਲੇ ਬੱਲੇ ਬੱਲੇ।
ਨਾ, ਵਧੀਆ ਹੋ ਗਿਆ। ਰੋਟੀ ਤਾਂ ਖਾਣੀ ਹੋ,
ਹੂੰ।
ਰੋਟੀ ਤਾਂ ਖਾਣੀ ਹੋ।
ਬਾਜੀ ਘਰ ਨੂੰ ਤਿਆਰੀ ਖਿੱਚਦੀ ਜੀ। ਟਾਈਮ ਕਿੰਨਾ ਹੋ ਗਿਆ ਵੀਰ?
ਤਿੰਨ ਵੱਜ ਗਏ।
ਤਿੰਨ ਵੱਜ ਗਏ ਜੀ। ਪੂਰਾ ਦੁਪਹਿਰਾ ਇਹਨਾਂ ਦਾ ਲਵਾਤਾ ਮੈਂ। ਗੱਲਾਂ ਮਾਰ ਮਾਰ ਕੇ ਥੱਕ ਗਈਆਂ, ਆਖਰਕਾਰ ਫਿਰ ਸੌਂ ਗਈਆਂ ਇਹ। ਆਦੀ ਆ ਮੰਮੀ। ਤੇ ਮੈਂ ਕਿਹਾ ਬਈ ਮਾਰ ਲਓ ਜਿਹੜੀਆਂ ਗੱਲਾਂ ਮਾਰਨੀਆਂ। ਤੇ ਹੁਣ ਅਸੀਂ ਘਰ ਨੂੰ ਲੱਗੇ ਨਿਕਲਣ। ਘਰ ਨੂੰ ਕੀ ਜਾਣਾ ਜੀ, ਇੱਥੇ ਤੋਂ ਜਾਣਾ ਅਸੀਂ ਆਪਣੀ ਮਾਸੀ ਦੀ ਕੁੜੀ ਦੇ ਕੋਲ, ਸਾਂਤਪੁਰ ਪਿੰਡ ਪੈਂਦਾ ਜੀ। ਉਹ ਉਹਦਾ ਮੁੰਡਾ ਢਿੱਲਾ ਮਿੱਸਾ ਜਿਹਾ ਰਿਹਾ ਥੋੜ੍ਹੇ ਦਿਨ, ਆਪਣਾ ਉਹਦੇ 'ਚ ਪੀ ਜੀ ਆਈ ਦਾਖਲ ਰਿਹਾ। ਉਹਦੀ ਖਬਰ ਲੈਣੀ ਜਾ ਕੇ ਜੀ, ਅਤੇ ਉਹਦੀ ਖਬਰ ਲੈ ਕੇ ਫਿਰ ਘਰਾਂ ਪਹੁੰਚੂਗੇ ਜੀ। ਅਤੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ ਆ ਮੇਰੀ ਮਾਤਾ ਦਾ ਜਿਹਨੇ ਸਾਗ ਖਿਲਾਇਆ।
ਲੈ, ਕਹਿੰਦੀ ਕਿਆ ਗੱਲ ਆ, ਵਿੱਚ ਫਿਰ ਸਾਗ।
ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਜੀ। ਸ਼੍ਰੀ ਚਮਕੌਰ ਸਾਹਿਬ ਵਿਖੇ ਦਰਸ਼ਨਾਂ ਲਈ ਆਏ ਜੀ ਮੈਂ ਤੇ ਸੁਖਵੀਰ। ਨਾਲੇ ਅਰਦਾਸ ਬੇਨਤੀ ਕਰਾਵਾਂਗੇ ਆਪਾਂ ਸਾਰੀਆਂ ਸੰਗਤਾਂ ਦੇ ਲਈ ਵੀ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਮਨੋਕਾਮਨਾਵਾਂ ਸਭ ਦੀਆਂ ਪੂਰੀਆਂ ਕਰੀ ਮੇਰੇ ਮਾਲਕ। ਵਾਹਿਗੁਰੂ ਵਾਹ ਵਾਹਿਗੁਰੂ। ਸਾਰੇ ਪ੍ਰਸ਼ਾਦ ਦੇ ਦੀ ਇੱਥੇ ਉਹ ਹਨਾ, ਸਾਰੇ ਦੇ ਦੀ ਉਰੀਓ।
ਉਸ ਟਾਈਮ ਉੱਤੇ ਜਿੰਦਾ ਲਾਇਆ ਵਾ।
ਕਰੇ ਦਿਲ ਰੋਸ਼ਨ ਜੋਤ ਜਗਾ ਕੇ, ਲੈ ਜਾਏ ਸਵਾਰੇ ਨੂੰ ਜਮਾਂ ਤੋਂ ਛੁਡਾ ਕੇ। ਕਰੇ ਦਿਲ ਰੋਸ਼ਨ ਜੋਤ ਜਗਾ ਕੇ, ਲੈ ਜਾਏ ਸਵਾਰੇ ਨੂੰ ਜਮਾਂ ਤੋਂ ਛੁਡਾ ਕੇ। ਨਹੀਂ ਜੇ ਨਗਰ ਦਾ ਮਸਾਂ ਤੇਰੀ ਬਾਣੀ ਬਾਣੀ, ਦੁੱਖਾਂ ਦਾ ਤੇਰੀ ਬਾਣੀ ਓ ਦਾਤਾ। ਇਸ ਦੇ ਸਹਾਰੇ ਦਿਲ ਡੋਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਤੋਂ ਭੁੱਲਦਾ ਕਦੇ ਨਾ। ਇਸ ਦੇ ਸਹਾਰੇ ਦਿਲ ਡੋਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਤੋਂ ਭੁੱਲਦਾ ਕਦੇ ਨਾ। ਕਦਮ ਕਦਮ ਰਾਹ ਦੱਸਾਂ ਤੇਰੀ ਬਾਣੀ ਬਾਣੀ, ਦੁੱਖਾਂ ਦਾ ਤੇਰੀ ਬਾਣੀ ਦਾਤਾ, ਦੁੱਖਾਂ ਦਾ ਤੇਰੀ ਬਾਣੀ।